ਦਿੱਲੀ ਦੀਆਂ ਜੂਹਾਂ ਤੇ ਜਿੱਧਰ ਵੀ ਨਜ਼ਰ ਮਾਰੋ, ਅੰਨਦਾਤਾ ਹੀ ਨਜ਼ਰੀ ਪੈਂਦਾ ਹੈ ਅਤੇ ਹੁਣ ਤਾਂ ਕਿਤੋਂ ਕਿਤੋਂ ਇਹ ਤਸਵੀਰਾਂ ਵੀ ਨਜ਼ਰ ਆ ਰਹੀਆਂ ਨੇ। ਕਿਸਾਨਾਂ ਨੇ ਅੰਦੋਲਨ 'ਚ ਹੀ ਖੇਤੀ ਕਰਨ ਲਈ ਵੀ ਤਰਕੀਬਾਂ ਘੜ ਲਈਆਂ ਨੇ। ਤਿਆਰੀ ਲੰਬੀ ਹੈ ਅਤੇ ਮੰਗ ਉਹੀ ਬਰਕਰਾਰ ਹੈ ਕਿ ਖੇਤੀ ਕਾਨੂੰਨ ਰੱਦ ਹੋਣ। ਸਰਕਾਰ ਨੂੰ ਗੁਹਾਰ ਵੀ ਲਾ ਰਹੇ ਨੇ ਤੇ ਚੇਤਾ ਵੀ ਰਹੇ ਨੇ।
ਘਰ ਜਾਗੇ ਕਿਹੜੇ ਹੌਸਲੇ ਜੀ, ਸਾਰੇ ਸਾਡੀ ਰੋਟੀ ਪਾਣੀ ਤਾਂ ਖੋਹ ਰੱਖਿਆ ਮੋਦੀ ਨੇ। ਹੁਣ ਤਾਂ ਅਸੀਂ ਜਾਂ ਤਾਂ ਮਰ ਕੇ ਜਾਵਾਂਗੇ ਜਾਂ ਫਿਰ ਸਾਡਾ ਹੱਕ ਦੇਵੇ ਮੋਦੀ। ਮੋਦੀ ਨੂੰ ਸਾਡੇ ਬੱਚਿਆਂ ਤੇ ਤਰਸ ਨਹੀਂ ਹੁੰਦਾ। ਮੋਦੀ ਸਿਆਣਾ ਹੋਵੇ ਤਾਂ ਅੱਜ ਸਾਡਾ ਹੱਕ ਦੇ ਦੇ, ਨਹੀਂ ਤਾਂ ਫਿਰ ਅਸੀਂ ਆਰ ਪਾਰ ਦੀ ਲੜਾਈ ਲੜਾਂਗੇ। ਇੱਥੇ ਬੈਠਿਆਂ ਨੂੰ ਵੀ ਨਹੀਂ ਜਾਕ ਆਉਂਦੀ। ਅਸੀਂ ਇੱਥੇ ਆਪਦੀ ਖੇਤੀ ਬੋਈ ਹੈ, ਜੇ ਨਹੀਂ ਮੋਦੀ ਕੋਈ ਹੱਕ ਦੇਊਗਾ ਸਾਡੇ, ਅਸੀਂ ਸਾਰੀ ਅੱਜ ਜ਼ਮੀਨ ਵਾਹਾਂਗੇ, ਅਸੀਂ ਇੱਥੇ ਕਣਕ ਕੁਣਕ ਸਾਰਾ ਕੁਝ ਇੱਥੇ ਬੀਜਿਆ ਕਰਾਂਗੇ, ਇੱਥੇ ਰਵਾਂਗੇ।
ਤੇ ਘੱਟ ਅਸੀਂ ਵੀ ਨਹੀਂ ਗੁਜ਼ਾਰਾਂਗੇ। ਸਾਨੂੰ ਤੂੰ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਸੀ ਕਿ ਨੌਕਰੀਆਂ ਦੇਵਾਂਗੇ, ਕਿੱਥੇ ਹੈ ਨੌਕਰੀਆਂ? ਸਾਰੇ ਯੂਥ ਅੱਜ ਰੁਲੀ ਜਾਂਦਾ, ਸੜਕਾਂ ਤੇ ਪਏ ਐ, ਕਿੱਥੇ ਨੌਕਰੀਆਂ? ਕਿਹੜੇ ਸਾਰੇ ਅਸੀਂ ਹੁਣ ਆ ਖੇਤੀ ਵਾਲਾ ਕੰਮ ਕਰਦੇ, ਸਾਡੇ ਮਾਪੇ ਕਰਦੇ, ਪਿੱਛੋਂ ਸਾਡੇ ਵੱਡੇ ਕਰਦੇ ਸੀ, ਤੇ ਅਸੀਂ ਵੀ ਅੱਜ ਆਪਦੇ ਬੱਚਿਆਂ ਨੂੰ ਵੀ ਇਹੀ ਕਹਿਣੇ ਵੀ ਪੁੱਤ ਆਪਣਾ ਇਹੀ ਕੰਮ ਹੈਗਾ। ਅਸੀਂ ਪੜ੍ਹੇ ਲਿਖੇ ਆ, ਅਸੀਂ ਰੁਲੀ ਜਾਂਦੇ ਆ, ਜੋ ਸਾਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਕੋਈ ਕੰਮ ਨਹੀਂ ਸਾਡੇ ਕਰ ਰਹੇ, ਕੋਈ ਕੁਝ ਹੋ ਨਹੀਂ ਰਿਹਾ ਦੇਸ਼ ਨੂੰ। ਉਹ ਕਹਿੰਦਾ ਸੀ ਅੱਛੇ ਦਿਨ ਆਉਣਗੇ, ਸਾਡੇ ਤਾਂ ਉਦੋਂ ਹੀ ਮਾੜੇ ਦਿਨ ਲਿਆਤੇ ਉਹਨੇ। ਸਾਡੇ ਬੱਚੇ ਕੱਲ ਨੂੰ ਕੀ ਕਰਨਗੇ, ਕੀ ਖਾਣਗੇ? ਤੇ ਸਾਡਾ ਤਾਂ ਇਹੀ ਕੰਮ ਹੈ, ਅਸੀਂ ਤਾਂ ਖੇਤੀ ਖੇਤੀ ਕਰਨੀ ਹੈ ਤੇ ਅਸੀਂ ਇਹ ਕਾਨੂੰਨ ਨਹੀਂ ਬਣਨ ਦੇਵਾਂਗੇ, ਕਿਸੇ ਵੀ ਹਾਲਤ ਨਹੀਂ ਬਣਨ ਦੇਵਾਂਗੇ।
ਇੱਥੇ ਲਗਾਤਾਰ ਅਸੀਂ ਬੈਠੇ ਹਾਂ ਜੀ, ਸਾਨੂੰ ਲਗਭਗ ਚਾਲੀ ਦਿਨ ਹੋ ਗਏ ਆ। ਪਹਿਲਾਂ ਸਾਡਾ ਜਿਹੜਾ ਸ਼ੰਭੂ ਮੋਰਚਾ ਚੱਲ ਰਿਹਾ ਸੀ ਭਾਈ ਸਾਹਿਬ ਦੀ ਅਗਵਾਈ ਦੇ ਵਿੱਚ, ਜਸਕਰਨ ਸਿੰਘ ਜੀ ਮੇਰੇ ਵੱਡੇ ਭਰਾ, ਤੇ ਜਿਹੜਾ ਅਸੀਂ ਪੰਜਾਬ ਦੇ ਵਿੱਚ ਪਹਿਲਾਂ ਅਸੀਂ ਰੇਲਾਂ ਰੋਕੀਆਂ, ਫਿਰ ਜ਼ਿਲ੍ਹਿਆਂ ਦੇ ਵਿੱਚ ਵੱਡੇ ਜਿਹੜੇ ਸਮਾਗਮ ਕਰਕੇ ਕਰੋਨਾ ਤੋੜਿਆ। ਜਿਹੜੇ ਨੇ ਕਰੋਨਾ ਕਹਿ ਕੇ ਕਿਹਾ ਨਾ ਵੀ ਇੱਕ ਵੱਡੀ ਬਿਮਾਰੀ ਆ ਗਈ ਆ, ਕਰੋਨੇ ਨੂੰ ਤੋੜ ਕੇ ਪਹਿਲਾਂ ਕਿਸਾਨ ਜਥੇਬੰਦੀਆਂ ਆਈਆਂ। ਅੱਜ ਜਿਹੜਾ ਵੀ ਕਿਸਾਨ ਦਿੱਲੀ ਦੇ ਵਿੱਚ ਫਿਰਦਾ, ਤੁਹਾਨੂੰ ਉਹਦੇ ਤੇ ਮੂੰਹ ਤੇ ਕੱਪੜਾ ਚੜਿਆ ਨਹੀਂ ਮਿਲੂਗਾ, ਕਿਉਂਕਿ ਕਰੋਨਾ ਹੈ ਹੀ ਨਹੀਂ। ਜਿਹੜੀ ਪਰਸੋਂ ਇੱਕ ਵੱਡਾ ਇਕੱਠ ਹੋਇਆ ਦੋ ਲੱਖ ਬੰਦੇ ਦਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਉਹ ਜਮਾ ਨਰੋਲ ਕਰਤਾ ਵੀ ਕੋਈ ਕਰੋਨਾ ਨਹੀਂ। ਨਵੇਂ ਸਾਲ ਵਾਲੇ ਦਿਨ ਅਸੀਂ ਇਹਦਾ ਪੁਤਲਾ ਫੂਕ ਰਹੇ ਹਾਂ। ਤੇ ਐਨ ਆਰ ਆਈ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਜਿਹੜੇ ਅੱਗੇ ਦਰਬਾਰ ਸਾਹਿਬ ਜਾਂਦੇ ਆ ਜਾਂ ਹੋਰ ਧਾਰਮਿਕ ਜਗ੍ਹਾ ਤੇ ਜਾ ਕੇ ਜਾਂ ਕੁੱਲੂ ਮਨਾਲੀ ਦੇ ਵਿੱਚ ਜਾ ਕੇ ਨਵਾਂ ਸਾਲ ਮਨਾਉਂਦੇ ਆ, ਉਹ ਇੱਥੇ ਬਰਾੜੀ ਦੀ ਧਰਤੀ ਤੇ ਆਉਣ ਤੇ ਨਵਾਂ ਸਾਲ ਇੱਥੇ ਮਨਾਵਾਂਗੇ। ਖੇਤੀ ਅਸੀਂ ਸ਼ੁਰੂ ਕਰਤੀ ਆ, ਨਾ ਤਾਂ ਅਸੀਂ ਆਪ ਭੁੱਖੇ ਮਰ ਗਏ, ਨਾ ਅਸੀਂ ਦਿੱਲੀ ਵਾਲਿਆਂ ਨੂੰ ਮਰਨ ਦੇਗੇ।
ਕਿਸਾਨਾਂ ਦਾ ਅੰਦੋਲਨ ਹੱਦਾਂ ਬੰਨੇ ਟੱਪ ਹੁਣ ਲੋਕ ਅੰਦੋਲਨ ਦਾ ਰੂਪ ਲੈਂਦਾ ਜਾ ਰਿਹਾ ਹੈ। ਇਸ ਲਈ ਪੰਜਾਬ ਹੀ ਨਹੀਂ, ਦੇਸ਼ ਦੇ ਕੋਨੇ-ਕੋਨੇ ਤੋਂ ਆਏ ਕਿਸਾਨ ਦਿੱਲੀ 'ਚ ਜੁੜੇ ਨੇ। ਸਿਰਫ ਕਿਸਾਨੀ ਨਹੀਂ, ਹੋਰਨਾਂ ਕਿੱਤਿਆਂ ਨਾਲ ਜੁੜੇ ਲੋਕਾਂ ਨੇ ਵੀ ਆਪਣੇ ਵੱਖੋ-ਵੱਖ ਤਰੀਕਿਆਂ ਦੇ ਨਾਲ ਵਿਰੋਧ ਜਤਾਇਆ।
मोदी, जोगी, अमित शाह जी, जिस किसान को आप खत्म करने की कोशिश कर रहे हो, जिस दिन किसान नामक प्राणी इस धरती पे नहीं रहेगा, उस दिन ये धरती, ये पृथ्वी भी नहीं होगी। इसलिए ये किसान की आवाज है। ये किसान हाथ उठा के कहते हैं कि पृथ्वी का दुख हरना है काम मेरा।
ਦੇਸ਼ ਦੇ ਵਿੱਚ ਸਭ ਤੋਂ ਵੱਡੇ ਅੰਦੋਲਨ ਦੋ ਚੱਲੇ ਨੇ। ਮਹਾਤਮਾ ਗਾਂਧੀ ਨੇ ਅੰਦੋਲਨ ਚਲਾਇਆ ਸੀ, ਸਭ ਤੋਂ ਵੱਡਾ ਅੰਦੋਲਨ ਭਾਰਤ ਛੱਡੋ ਅੰਦੋਲਨ, ਔਰ ਨਾਲ ਹੀ ਉਹਨਾਂ ਨੇ ਇੱਕ ਅੰਦੋਲਨ ਚਲਾਇਆ ਸੀ ਚੰਪਾਰਨ ਦਾ ਅੰਦੋਲਨ। ਤੇ ਉਹ ਦੋ ਅੰਦੋਲਨ ਤੋਂ ਬਾਅਦ ਇੱਕ ਆਹ ਅੰਦੋਲਨ ਅਸੀਂ ਦੇਖ ਰਹੇ ਹਾਂ ਜੋ ਕਿ ਕਿਸਾਨਾਂ ਦਾ ਸਭ ਤੋਂ ਵੱਡਾ ਦੇਸ਼ ਵਿਆਪੀ ਅੰਦੋਲਨ ਬਣ ਚੁੱਕਾ ਹੈ। ਇਹ ਸਭ ਤੋਂ ਵੱਡਾ ਅੰਦੋਲਨ, ਇਸ ਅੰਦੋਲਨ ਨੇ ਉਹ ਅੰਦੋਲਨ ਵੀ ਫੇਲ ਕਰ ਦਿੱਤੇ ਹਨ। ਸੋ ਅੱਜ ਜਦੋਂ ਮਨ 'ਚ ਆਏ ਤਾਂ ਮਨ ਨੂੰ ਬੜਾ ਦੁੱਖ ਹੋਇਆ ਤੇ ਅੱਜ ਅਸੀਂ ਆ ਕੇ ਫੈਸਲਾ ਲਿਆ, ਜੋ ਸਾਨੂੰ ਤਾਮਰ ਪੱਤਰ ਮਿਲੇ ਹਨ ਉਹ ਅਸੀਂ ਵਾਪਸ ਕਰਾਂਗੇ। ਸਾਨੂੰ ਇਹੋ ਜਿਹੇ ਮਾਨ ਸਨਮਾਨ ਦੀ ਕੋਈ ਲੋੜ ਨਹੀਂ। ਜੇ ਸਾਡਾ ਦੇਸ਼ ਦਾ ਕਿਸਾਨ ਜਿਹੜਾ ਅੰਨਦਾਤਾ, ਕਿਉਂਕਿ ਸਾਡੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਨਾਅਰਾ ਦਿੱਤਾ ਸੀ ਜੈ ਜਵਾਨ ਜੈ ਕਿਸਾਨ, ਤੇ ਅੱਜ ਜਿਹੜਾ ਅੱਜ ਦਾ ਪ੍ਰਧਾਨ ਮੰਤਰੀ ਹੈ ਉਹਨੇ ਨਾਅਰਾ ਦਿੱਤਾ ਜੈ ਜੀਓ ਜੈ ਅਡਾਨੀ ਜੈ ਅੰਬਾਨੀ। ਸੋ ਅੱਜ ਮਨ 'ਚ ਰੋਸ ਪ੍ਰਗਟਿਆ, ਰੋਸ ਪ੍ਰਗਟ ਕਰਦੇ ਹੋਏ ਸੀ ਜੋ ਸਾਨੂੰ ਤਾਮਰ ਪੱਤਰ ਮਿਲਿਆ ਉਹ ਵਾਪਸ ਕਰਾਂਗੇ ਅਸੀਂ।
ਦਿੱਲੀ 'ਚ ਕਿਸਾਨ ਅੰਦੋਲਨ ਚੌਂਤੀ ਦਿਨਾਂ ਦਾ ਹੋ ਗਿਆ ਹੈ। ਛੇ ਦੌਰ ਦੀਆਂ ਬੈਠਕਾਂ ਹੋ ਗਈਆਂ ਨੇ, ਸੱਤਵੀਂ ਦੀ ਤਿਆਰੀ ਹੈ। ਸਰਕਾਰ ਗੱਲਬਾਤ ਨੂੰ ਅਗਾਂਹ ਵਧਾਉਣ ਦੇ ਲਈ ਆਸਵੰਦ ਹੈ, ਪਰ ਕਿਸਾਨ ਐਲਾਨ ਕਰ ਚੁੱਕੇ ਨੇ ਕਿ ਜਦੋਂ ਤੱਕ ਮੇਜ਼ ਤੇ ਹੱਲ ਨਹੀਂ ਨਿਕਲਦਾ, ਮੈਦਾਨ 'ਚ ਡਟੇ ਰਹਿਣਗੇ।